ਛੁੱਟੀ ਵਾਲੇ ਦਿਨ ਮਨ ਕਰਦਾ ਹੈ ਕਿ ਕੁਝ ਸਵਾਦ ਸਵਾਦ ਖਾਓ, ਜਿਵੇਂ ਕਿ ਛੋਲੇ ਭਟੂਰੇ, ਕੁਲਚੇ ਛੋਲੇ। ਤੇ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਕਿ ਬਾਜ਼ਾਰ ਵਾਲੇ ਛੋਲੇ ਭਟੂਰੇ ਤਾਂ ਤੂੰ ਬਣਾ ਹੀ ਨਹੀਂ ਸਕਦੀ। ਤੇ ਮੈਂ ਵੀ ਲੈ ਲਿਆ ਫਿਰ ਚੈਲੰਜ। ਮੈਂ ਕਿਹਾ ਅੱਜ ਮੈਂ ਛੋਲੇ ਭਟੂਰੇ ਬਣਾਉਣੇ ਨੇ, ਉਹ ਵੀ ਬਿਲਕੁਲ ਸੇਮ ਬਾਜ਼ਾਰ ਵਰਗੇ, ਕਿ ਸਾਰੇ ਖੁਸ਼ ਹੋ ਕੇ ਖਾਣ ਤੇ ਉਂਗਲੀਆਂ ਚੱਟ ਚੱਟ ਕੇ ਖਾਣ। ਸਭ ਤੋਂ ਪਹਿਲਾਂ ਸਾਰੇ ਸੁੱਕੇ ਮਸਾਲਿਆਂ ਦਾ ਤੜਕਾ ਲਗਾ ਲਿਆ। ਉਸ ਤੋਂ ਬਾਅਦ ਮੈਂ ਅਦਰਕ, ਲਸਣ ਤੇ ਪਿਆਜ਼ ਨੂੰ ਛੋਟਾ ਛੋਟਾ ਕੱਟਣਾ ਸ਼ੁਰੂ ਕਰਤਾ ਤੇ ਫਿਰ ਮਿਕਸੀ ਦੇ ਵਿੱਚ ਇਹਦਾ ਇੱਕ ਪੇਸਟ ਤਿਆਰ ਕਰ ਲਿਆ। ਤੇ ਪੇਸਟ ਤਿਆਰ ਕਰਨ ਵੇਲੇ ਅਸੀਂ ਧਿਆਨ ਰੱਖਣਾ ਹੈ ਕਿ ਪਾਣੀ ਦੀ ਜੋ ਕੁਆਂਟਿਟੀ ਹੈ ਉਹ ਬਿਲਕੁਲ ਥੋੜ੍ਹੀ ਪਾਣੀ ਹੈ, ਕਿਉਂਕਿ ਇਹਦੇ ਨਾਲ ਕੀ ਹੋਏਗਾ ਕਿ ਸਾਨੂੰ ਪਾਣੀ ਜ਼ਿਆਦਾ ਸੁਕਾਉਣਾ ਨਹੀਂ ਪਏਗਾ। ਅਨੀਅਨ, ਗਾਰਲਿਕ, ਜਿੰਜਰ ਵਾਲਾ ਪੇਸਟ ਰੈਡੀ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਹੁਣ ਟੋਮੈਟੋ ਦੀ ਵੀ ਪਿਊਰੀ ਬਣਾ ਲੈਂਦੇ ਹਾਂ, ਉਹਦੇ ਨਾਲ ਹੋਰ ਟੇਸਟ ਵਧੀਆ ਆਏਗਾ। ਅਸੀਂ ਨੋਰਮਲ ਚੌਪ ਕਰਕੇ ਵੀ ਪਾ ਸਕਦੇ ਹਾਂ, ਪਰ ਮੈਂ ਕਿਹਾ ਅੱਜ ਪੇਸਟ ਬਣਾ ਕੇ ਹੀ ਪਾਉਣਾ ਹੈ। ਤੇ ਫਿਰ ਮੇਰਾ ਜਿਹੜਾ ਸੁੱਕੇ ਮਸਾਲਿਆਂ ਵਾਲਾ ਤੜਕਾ ਸੀ, ਤੇਜ਼ ਪੱਤਾ, ਲਾਲ ਮਿਰਚ, ਲੌਂਗ ਤੇ ਕਾਲੀ ਮਿਰਚ, ਉਹਦੇ 'ਚ ਮੈਂ ਪਾਤਾ ਆਪਣਾ ਅਨੀਅਨ ਵਾਲਾ ਪੇਸਟ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਉਸ ਤੋਂ ਬਾਅਦ ਮੈਂ ਪਾਈ ਲਾਲ ਮਿਰਚ ਤੇ ਨਮਕ। ਲਾਲ ਮਿਰਚ ਮੈਂ ਥੋੜ੍ਹੀ ਜਿਹੀ ਤਾਂ ਪਾਈ ਥੋੜ੍ਹਾ ਜਿਹਾ ਕਲਰ ਲਿਆਉਣ ਲਈ, ਜੋ ਕਿ ਬਹੁਤ ਟੇਸਟੀ ਲੱਗਦੀ ਹੈ ਇਹ ਵਾਲੇ ਛੋਲਿਆਂ ਵਿੱਚ ਤੇ ਛੋਲੇ ਬਿਲਕੁਲ ਬਜ਼ਾਰੀ ਲੱਗਦੇ ਨੇ। ਫਿਰ ਮੈਂ ਪਾਇਆ ਥੋੜ੍ਹਾ ਜਿਹਾ ਛੋਲੇ ਮਸਾਲਾ, ਤੇ ਛੋਲੇ ਮਸਾਲਾ ਪਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਟੇਸਟ ਹੋਰ ਵਧੀਆ ਆਉਂਦਾ। ਫਿਰ ਮੈਂ ਜਿਹੜੀ ਟਮਾਟਰ ਤੇ ਹਰੀ ਮਿਰਚ ਦੀ ਪਿਊਰੀ ਤਿਆਰ ਕੀਤੀ ਸੀ, ਉਹ ਵੀ ਆਪਣੇ ਛੋਲਿਆਂ ਦੇ ਤੜਕੇ ਦੇ ਵਿੱਚ ਪਾ ਦਿੱਤੀ। ਤੇ ਹੁਣ ਛੋਲੇ ਮੈਂ ਪਹਿਲਾਂ ਹੀ ਰੈਡੀ ਕੀਤੇ ਹੋਏ ਸੀ। ਨਮਕ ਤੇ ਹਲਦੀ ਪਾ ਕੇ ਮੈਂ ਛੋਲੇ ਬੋਇਲ ਕਰ ਲਏ ਸੀ ਤੇ ਉਸ ਤੋਂ ਬਾਅਦ ਛੋਲੇ ਮੈਂ ਰੱਖਤੇ ਸੀ ਸਾਈਡ 'ਤੇ। ਮੈਂ ਕਿਹਾ ਪਹਿਲੇ ਤੜਕਾ ਬਣਾਵਾਂਗੀ ਬਿਲਕੁਲ ਬਾਜ਼ਾਰੀ ਰੈਸਟੋਰੈਂਟ ਵਾਲਾ, ਉਸ ਤੋਂ ਬਾਅਦ ਹੀ ਮੈਂ ਇਹਦੇ ਛੋਲੇ ਪਾਵਾਂਗੀ। ਤੇ ਹੁਣ ਸਾਡੇ ਛੋਲਿਆਂ ਦਾ ਕਲਰ ਹਲਦੀ ਕਰਕੇ ਬਹੁਤ ਵਧੀਆ ਆ ਗਿਆ ਸੀ ਤੇ ਨਾ ਮੈਨੂੰ ਇਹਨੂੰ ਜ਼ਿਆਦਾ ਪਕਾਉਣ ਦੀ ਲੋੜ ਸੀ, ਬਸ ਮੈਂ ਇੱਕ ਦੋ ਬੋਇਲਸ ਦਵਾਉਣੇ ਸੀ। ਤੇ ਛੋਲੇ ਮੈਂ ਚੰਗੀ ਤਰ੍ਹਾਂ ਕਰਤੇ ਹੁਣ ਆਪਣੇ ਤੜਕੇ ਦੇ ਵਿੱਚ ਮਿਕਸ, ਤੇ ਹੋ ਗਏ ਜੀ ਸਾਡੇ ਛੋਲੇ ਤਿਆਰ, ਗਰਮਾ ਗਰਮ ਬਹੁਤ ਹੀ ਸਵਾਦ ਛੋਲੇ, ਜਿਹੜੇ ਕਿ ਬਾਜ਼ਾਰ 'ਚ ਮਿਲਦੇ ਨੇ, ਉਹ ਸੇਮ ਬਣਾਏ। ਵੈਸੇ ਤਾਂ ਸਾਡੇ ਘਰ ਮੈਦਾ ਬਿਲਕੁਲ ਵੀ ਨਹੀਂ ਆਉਂਦਾ, ਪਰ ਅੱਜ ਮੈਂ ਸੋਚਿਆ ਭਟੂਰੇ ਜਿਹੜੇ ਬਣਾਉਣੇ ਨੇ ਉਹ ਮੈਦੇ ਵਾਲੇ ਹੀ ਬਣਾਉਣੇ ਨੇ, ਕਿਉਂਕਿ ਉਹਦਾ ਹੀ ਪ੍ਰੋਪਰ ਬਣੇਗਾ। ਫਿਰ ਮੈਂ ਮੈਦੇ ਦੇ ਵਿੱਚ ਨਮਕ, ਖੰਡ ਤੇ ਥੋੜ੍ਹਾ ਜਿਹਾ ਦਹੀਂ ਤੇ ਬੇਕਿੰਗ ਸੋਡਾ ਪਾ ਦਿੱਤਾ ਤੇ ਉਹਨੂੰ ਚੰਗੀ ਤਰ੍ਹਾਂ ਕਰਤਾ ਮਿਕਸ। ਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਂ ਇਹਦਾ ਡੋ ਤਿਆਰ ਕਰ ਲਿਆ। ਤੇ ਇਹ ਡੋ ਬਿਲਕੁਲ ਹੀ ਸੋਫਟ ਹੋਣਾ ਚਾਹੀਦਾ ਹੈ। ਜੋ ਸੋਫਟ ਡੋ ਹੋਏਗਾ ਉਹਦੇ ਭਟੂਰੇ ਬਹੁਤ ਹੀ ਸਵਾਦ ਬਣਨਗੇ ਤੇ ਫੁੱਲ ਫੁੱਲ ਕੇ ਬਣਨਗੇ। ਬੇਕਿੰਗ ਸੋਡਾ ਵੀ ਨੋਰਮਲ ਪਾਉਣਾ ਹੈ। ਫਿਰ ਮੈਂ ਥੋੜ੍ਹਾ ਜਿਹਾ ਘਿਓ ਪਾ ਲਿਆ ਇਹਦੇ ਵਿੱਚ ਤੇ ਇਹਨੂੰ ਹੋਰ ਸੋਫਟ ਕਰ ਲਿਆ ਤੇ ਇਹਨੂੰ ਥੋੜ੍ਹਾ ਥੋੜ੍ਹਾ ਮੈਦਾ ਲਗਾ ਕੇ ਇਹਦਾ ਪੂਰਾ ਵਧੀਆ ਜਿਹਾ ਡੋ ਤਿਆਰ ਕਰ ਲਿਆ। ਤੇ ਇਹਨੂੰ ਅਸੀਂ ਦਸ ਪੰਦਰਾਂ ਜਾਂ ਵੀਹ ਮਿੰਟ ਲਈ ਜਿੰਨੀ ਦੇਰ ਰੱਖ ਸਕਦੇ ਹਾਂ ਉਹਨੂੰ ਰੱਖਾਂਗੇ, ਕਿਉਂਕਿ ਇਹ ਜਿੰਨਾ ਜ਼ਿਆਦਾ ਰੈਸਟ ਹੋਏਗਾ ਉਨਾ ਹੀ ਸੋਫਟ ਬਣੇਗਾ ਤੇ ਉਨੇ ਹੀ ਸਾਡੇ ਸਵਾਦ ਵੀ ਬਣਨਗੇ। ਫਿਰ ਵੀਹ ਮਿੰਟਸ ਦੇ ਬਾਅਦ ਮੈਂ ਆਪਣੇ ਡੋ ਦੇ ਪੇੜੇ ਕਰਨੇ ਸ਼ੁਰੂ ਕਰਤੇ ਤੇ ਇੱਕ ਪੇੜਾ ਕਰਨ ਵੇਲੇ ਬਹੁਤ ਹੀ ਆਰਾਮ ਨਾਲ ਕਰਨਾ ਹੈ ਤੇ ਇਸ ਚੀਜ਼ ਦਾ ਬਿਲਕੁਲ ਧਿਆਨ ਰੱਖਣਾ ਹੈ ਕਿ ਜੋ ਸਾਡਾ ਰੋਟੀ ਹੈ, ਜਿਵੇਂ ਅਸੀਂ ਰੋਟੀ ਵਾਂਗ ਵੇਲਣਾ ਹੈ, ਉਹਨੂੰ ਬਿਲਕੁਲ ਵੀ ਪਤਲਾ ਨਹੀਂ ਕਰਨਾ। ਜੇ ਅਸੀਂ ਪਤਲਾ ਕਰਾਂਗੇ ਤੇ ਸਾਡਾ ਭਟੂਰਾ ਬਿਲਕੁਲ ਵੀ ਫੁੱਲੇਗਾ ਨਹੀਂ। ਤੇ ਇਹਨੂੰ ਮੈਂ ਰੋਟੀ ਨੂੰ ਵੇਲ ਲਿਆ ਚੰਗੀ ਤਰ੍ਹਾਂ ਤੇ ਲੰਬਾ ਜਿਹੜੀ ਵੀ ਸ਼ੇਪ ਵਿੱਚ ਤੁਸੀਂ ਭਟੂਰੇ, ਜਿਵੇਂ ਰੇਹੜੀ ਵਾਲੇ ਬਣਾਉਂਦੇ ਨੇ ਲੰਬੇ ਲੰਬੇ ਭਟੂਰੇ, ਤੇ ਮੈਂ ਵੀ ਸੋਚਿਆ ਕਿ ਲੰਬੇ ਲੰਬੇ ਭਟੂਰੇ ਬਣਾਉਂਦੀ ਹਾਂ।
ਤੇ ਇਹਨੂੰ ਮੈਂ ਚੰਗੀ ਤਰ੍ਹਾਂ ਵੇਲਣ ਤੋਂ ਬਾਅਦ ਜਿਹੜਾ ਤੇਲ ਸੀ, ਤੇਲ ਨੂੰ ਪ੍ਰੋਪਰ ਗਰਮ ਗਰਮ ਤੇਲ ਦੇ ਵਿੱਚ ਪਾਉਣਾ ਇਹਨੂੰ, ਨਹੀਂ ਤੇ ਭਟੂਰਾ ਖਰਾਬ ਹੋ ਜਾਏਗਾ, ਚੰਗੀ ਤਰ੍ਹਾਂ ਫੁੱਲੇਗਾ ਵੀ ਨਹੀਂ। ਇਹ ਦੇਖ ਸਕਦੇ ਹੋ ਤੁਸੀਂ ਕਿ ਮੇਰਾ ਭਟੂਰਾ ਕਿਵੇਂ ਫੁੱਲ ਕੇ ਤਿਆਰ ਹੋ ਰਿਹਾ ਹੈ। ਤੇ ਇਹਨੂੰ ਥੋੜ੍ਹਾ ਥੋੜ੍ਹਾ ਪ੍ਰੈਸ ਕਰਨਾ ਹੈ ਤੇ ਬਸ ਹੋ ਗਿਆ ਸਾਡਾ ਭਟੂਰਾ ਰੈਡੀ। ਤੇ ਸਾਰੇ ਬਹੁਤ ਵੇਟ ਕਰ ਰਹੇ ਸੀ ਕਿ ਵਾਹ, ਗਰਮਾ ਗਰਮ ਛੋਲੇ ਭਟੂਰੇ ਅੱਜ ਖਵਾਏਗੀ ਨੈਣਦੀਪ। ਮੈਂ ਕਿਹਾ ਵਾਹ, ਖਵਾਵਾਂਗੀ ਸਾਰਿਆਂ ਨੂੰ। ਤੇ ਬਹੁਤ ਹੀ ਸਵਾਦ ਨਾਲ ਚੱਟ ਚੱਟ ਕੇ ਸਾਰਿਆਂ ਨੇ ਖਾਧੇ। ਕਹਿੰਦੇ ਵਾਹ, ਅਸੀਂ ਤੇ ਰੋਜ਼ ਐਵੇਂ ਹੀ ਸੋਚਦੇ ਹਾਂ ਸੰਡੇ ਨੂੰ ਕਿ ਬਾਜ਼ਾਰੋਂ ਖਾ ਕੇ ਆਈਏ, ਤੇ ਘਰ ਹੀ ਇੰਨੇ ਸਵਾਦ ਛੋਲੇ ਭਟੂਰੇ ਬਣ ਗਏ। ਮੈਂ ਕਿਹਾ ਚਲੋ ਮੈਂ ਵੀ ਖਾ ਕੇ ਦੇਖ ਲੈਂਦੀ ਹਾਂ ਸਵਾਦ, ਕਿਹੋ ਜਿਹੇ ਛੋਲੇ ਭਟੂਰੇ ਬਣੇ ਨੇ। ਤੇ ਇਹ ਬਹੁਤ ਹੀ ਟੇਸਟੀ ਸੀ, ਬਿਲਕੁਲ ਸੇਮ ਰੇਹੜੀ ਵਾਲੇ ਜਾਂ ਬਾਜ਼ਾਰ ਵਾਲਾ ਟੇਸਟ ਆ ਰਿਹਾ ਸੀ।